ਇਹ ਜਿਹੜਾ ਪੰਥਕ ਇਕੱਠ ਆ, ਜੇ ਕਿਸੇ ਨੂੰ ਤਖ਼ਤ ਤੇ ਬਿਠਾਉਂਦਾ ਤੇ ਲਾਹੁਣ ਦੀ ਵੀ ਸਮਰੱਥਾ ਰੱਖਦਾ। ਤੇ ਜਿਵੇਂ ਹਾਲ ਹੀ 'ਚ ਬੰਗਲਾਦੇਸ਼ ਦੇ ਵਿੱਚ ਤਖਤਾ ਪਲਟ ਦਿੱਤਾ ਦੁਨ, ਇੱਥੇ ਵੀ ਪਲਟਿਆ ਜਾਣਾ, ਅੱਜ ਨਹੀਂ ਤੇ ਭਲਕੇ ਹਾਲਾਤ ਬਣ ਗਏ ਨੇ, ਕਿਉਂਕਿ ਚਾਲੀ ਸਾਲ ਬਾਅਦ ਕੌਮ ਨੂੰ ਸਮਝ ਲੱਗੀ ਵੀ ਕੌਮੀ ਪਰਿਵਾਰ ਦਾ ਸਤਿਕਾਰ ਪਹਿਲਾਂ ਵੀ ਕੌਮ ਕਰਦੀ ਤੇ ਹੁਣ ਵੀ ਕਰਦੀ, ਗਾਂਹ ਵੀ ਕਰੇਗੀ।
ਅੱਛਾ, ਵੀਹ ਸੌ ਸਤਾਈ ਦੀ ਭਾਈ ਸਾਹਿਬ ਨੇ, ਜਸਕਰਨ ਜੀ ਨੇ ਗੱਲ ਕੀਤੀ, ਕਾਹਨ ਸਿੰਘ ਵਾਲਾ ਨੇ, ਕਿਹੋ ਜਿਹੀਆਂ ਤਿਆਰੀਆਂ ਵਾ? ਹੁਣ ਜਿਮਨੀ ਚੋਣਾਂ ਵੀ ਆਉਣੀਆਂ, ਕੀ ਲੱਗਦਾ ਪੰਥਕ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ, ਵੀਹ ਸੌ ਸਤਾਈ ਹੋਵੇ ਜਾਂ ਜਿਮਨੀ ਚੋਣਾਂ?
ਮੈਂ ਤੈਨੂੰ ਇਸ ਤਰ੍ਹਾਂ ਵੇਖੂੰਗਾ ਵੀ ਤਿਆਰੀ ਪੰਥ ਦੀ ਕੋਈ ਨਹੀਂ ਹੁੰਦੀ। ਜਦੋਂ ਭਾਈ ਸਰਬਜੀਤ ਸਿੰਘ ਦੇ- ਅਰਦਾਸ ਆ, ਮੈਂ ਇਹੀ ਗੱਲ ਉੱਥੇ ਬੋਲੀ ਵੀ ਅਰਦਾਸ ਦੀ ਸ਼ਕਤੀ ਏਡੀ ਵੱਡੀ ਆ, ਇਹ ਦਸ ਦਿਨਾਂ 'ਚ ਰਾਜ ਤਖ਼ਤ ਤੇ ਬਹਿ ਗਏ ਨੇ। ਇਹ ਜਿਹੜਾ ਰਾਜ ਆ ਨਾ, ਇਹ ਰਾਜਾ ਦਸਤਗੀਰ ਨੇ ਜਦੋਂ ਕਿਹਾ ਵੀ, ਫਕੀਰ ਨੇ ਪੁੱਛਿਆ ਵੀ ਰਾਜ ਕੀ ਕਰਦਾ, ਉਹਨੇ ਕਿਹਾ ਤਖਤ ਤੋਂ ਲਾਹ ਵੀ ਦਿੰਦਾ, ਤੇ ਫਿਰ ਕਰਕੇ ਵਿਖਾਤਾ ਇਹ ਕੌਮ ਨੇ ਹੁਣ।